ਪਰਮੇਸ਼ਰ ਪਾਪੀ ਬੰਦੇ ਤੇ ਧਰਮੀ ਬੰਦੇ ਦੇ ਵਿੱਚ ਅੰਤਰ ਕਰਦਾ ਹੈ। ਇਸ ਧਰਤੀ ਦੇ ਉੱਤੇ ਦੋ ਤਰ੍ਹਾਂ ਦੇ ਇਨਸਾਨ ਰਹਿੰਦੇ ਨੇ, ਇੱਕ ਪਾਪ ਕਰਨ ਵਾਲੇ ਤੇ ਇੱਕ ਧਰਮ ਦੇ ਕੰਮ ਕਰਨ ਵਾਲੇ। ਵੇਖੋ, ਜਿੰਨੇ ਵੀ ਧਰਮ ਦੇ ਕੰਮ ਇਸ ਧਰਤੀ ਦੇ ਉੱਤੇ ਭੈਣ ਭਰਾ ਕਰਦੇ ਨੇ ਤੇ ਪਰਮੇਸ਼ਰ ਉਹਨਾਂ ਨੂੰ ਪਿਆਰ ਕਰਦਾ ਹੈ, ਜਿਹੜੇ ਉਹਦੀ ਮਰਜ਼ੀ ਨੂੰ ਪੂਰਿਆਂ ਕਰਦੇ ਨੇ ਤੇ ਜਿਹੜੇ ਉਹਦੇ ਦਿੱਤੇ ਹੁਕਮਾਂ ਦੇ ਉੱਤੇ ਚੱਲਦੇ ਨੇ। ਪਰ ਵੇਖੋ, ਪਾਪੀ ਬੰਦੇ ਨੂੰ ਤੇ ਧਰਮੀ ਬੰਦੇ ਦੇ ਵਿੱਚ ਖੁਦਾ ਜ਼ਮੀਨ ਅਸਮਾਨ ਦਾ ਅੰਤਰ ਰੱਖਦਾ ਹੈ। ਹਾਲੇਲੂਇਆ। ਵੇਖੋ, ਜਦੋਂ ਜਦੋਂ ਧਰਤੀ ਦੇ ਉੱਤੇ ਆਫਤ ਆਈ, ਜਦੋਂ ਜਦੋਂ ਮੌਤ ਆਈ, ਤੇ ਖੁਦਾ ਨੇ ਧਰਮੀ ਬੰਦੇ ਦੇ ਵਿੱਚ ਤੇ ਪਾਪੀਆਂ ਦੇ ਵਿੱਚ ਅੰਤਰ ਕੀਤਾ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਜਦੋਂ ਖੁਦਾ ਨੇ ਪੁਰਾਣੇ ਸਮੇਂ ਦੀ ਦੁਨੀਆ ਨੂੰ ਜਲ ਪਰਲੋ ਦੇ ਨਾਲ ਮਾਰਿਆ, ਜਦੋਂ ਉਹਨਾਂ ਲੋਕਾਂ ਦੀ ਬੁਰਿਆਈ ਇੰਨੀ ਕੁ ਵੱਧ ਗਈ, ਇੰਨੇ ਕੁ ਉਹਨਾਂ ਨੇ ਪਾਪ ਕਰਨੇ ਸ਼ੁਰੂ ਕਰ ਦਿੱਤੇ ਕਿ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ, ਤੇ ਪਰਮੇਸ਼ਰ ਨੇ ਆਪਣੇ ਦਾਸ ਇੱਕ ਧਰਮੀ ਬੰਦੇ ਨੂਹ ਨੂੰ ਕਿਹਾ ਕਿ ਇਹ ਲੋਕ ਬੁਰਿਆਈ ਦੇ ਨਾਲ ਭਰੇ ਨੇ ਤੇ ਤੂੰ ਆਪਣੇ ਲਈ ਕਿਸ਼ਤੀ ਬਣਾ। ਤੇ ਵਚਨ ਦੇ ਵਿੱਚ ਲਿਖਿਆ ਕਿ ਉਹ ਜਦੋਂ ਖੁਦਾ ਨੇ ਪਾਣੀ ਦੇ ਨਾਲ ਦੁਨੀਆ ਨੂੰ ਮਾਰਿਆ ਤੇ ਉਸ ਧਰਮੀ ਬੰਦੇ ਨੂੰ ਤੇ ਉਹਦੇ ਪੁੱਤਰਾਂ ਨੂੰ ਤੇ ਉਹਦੀਆਂ ਨੌਵਾਂ ਨੂੰ ਤੇ ਉਹਦੀ ਘਰਵਾਲੀ ਨੂੰ ਪਰਮੇਸ਼ਰ ਨੇ ਬਚਾ ਲਿਆ। ਭਾਵ ਕਿ ਉਹਨਾਂ ਪਾਪੀ ਦੁਨੀਆ ਦੇ ਨਾਲ ਉਹਨਾਂ ਨੂੰ, ਉਸ ਧਰਮੀ ਬੰਦੇ ਨੂੰ ਨਹੀਂ ਮਾਰਿਆ। ਇਸ ਜਗ੍ਹਾ ਤੇ ਵੀ ਖੁਦਾ ਨੇ ਅੰਤਰ ਕੀਤਾ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਸਦੋਮ ਤੇ ਅਮੂਰਾ ਦੇ ਲੋਕਾਂ ਦੀ ਇੰਨੀ ਬੁਰਿਆਈ ਵੱਧ ਗਈ, ਇੰਨੇ ਪਾਪ ਵੱਧ ਗਏ, ਇੰਨਾ ਉਹਨਾਂ ਦਾ ਗੰਦ ਵੱਧ ਗਿਆ ਕਿ ਪਰਮੇਸ਼ਰ ਨੇ ਸਵਰਗ ਤੋਂ ਨਜ਼ਰ ਮਾਰ ਕੇ ਤੇ ਥੱਲੇ ਦੋ ਦੂਤ ਭੇਜੇ। ਦੋਨਾਂ ਦੂਤਾਂ ਨੂੰ ਕਿਹਾ ਕਿ ਇਹ ਦੋਨਾਂ ਸ਼ਹਿਰਾਂ ਨੂੰ ਨਸ਼ਟ ਕਰ ਦਿਓ। ਵਚਨ ਦੇ ਵਿੱਚ ਲਿਖਿਆ ਕਿ ਉਸ ਜਗ੍ਹਾ ਤੇ ਇੱਕ ਪ੍ਰਭੂ ਦਾ ਦਾਸ ਲੂਤ ਹੀ ਜਿਹੜਾ ਧਰਮੀ ਬੰਦਾ ਹੈ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਨੇ, ਪਰਮੇਸ਼ਰ ਨੇ ਲੂਤ ਨੂੰ ਤੇ ਉਹਦੀਆਂ ਕੁੜੀਆਂ ਨੂੰ ਤੇ ਉਹਦੀ ਘਰਵਾਲੀ ਨੂੰ ਉਹ ਸ਼ਹਿਰ ਦੇ ਵਿੱਚੋਂ ਕੱਢ ਕੇ ਤੇ ਫਿਰ ਅੱਗ ਬਰਸਾਈ। ਹਾਲੇਲੂਇਆ। ਉਹ ਜਗ੍ਹਾ ਤੇ ਵੀ ਵੇਖੋ, ਪਰਮੇਸ਼ਰ ਨੇ ਆਪਣੇ ਲੋਕਾਂ ਦੇ ਵਿੱਚ ਤੇ ਦੂਸਰੇ ਲੋਕਾਂ ਦੇ ਵਿੱਚ ਅੰਤਰ ਕੀਤਾ। ਵੇਖੋ ਭੈਣ ਭਰਾਓ, ਅੱਜ ਵੀ ਜੇ ਤੁਸੀਂ ਪਰਮੇਸ਼ਰ ਦੀ ਮਰਜ਼ੀ ਦੇ ਨਾਲ ਚੱਲ ਰਹੇ ਜੇ, ਪਰਮੇਸ਼ਰ ਨੂੰ ਚੰਗੇ ਲੱਗਣ ਵਾਲੇ ਕੰਮ ਕਰ ਰਹੇ ਜੇ, ਤੇ ਅੱਜ ਵੀ ਖੁਦਾ ਤੁਹਾਡੇ ਨਾਲ ਅੰਤਰ ਕਰਦਾ ਹੈ। ਅੱਜ ਵੀ ਜਿੰਨੇ ਤੁਸੀਂ ਉਹਦੀ ਮਰਜ਼ੀ ਨੂੰ ਪੂਰਾ ਕਰ ਰਹੇ ਜੇ, ਜਿੰਨੇ ਵੀ ਉਹਦੀਆਂ ਸਿੱਖਿਆ ਦੇ ਉੱਤੇ ਖਲੋਤੇ ਜੇ, ਜਿੰਨੇ ਵੀ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰ ਰਹੇ ਜੇ, ਤੇ ਖੁਦਾ ਤੁਹਾਡੇ ਵੀ ਜੀਵਨ ਦੇ ਵਿੱਚ ਅੰਤਰ ਕਰੇਗਾ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਯਿਸੂ ਮਸੀਹ ਬੱਦਲਾਂ ਦੇ ਉੱਤੇ ਆਵੇਗਾ। ਤੇ ਵੇਖੋ, ਜਦੋਂ ਉਹਨੇ ਆਉਣਾ ਆ ਤੇ ਵਚਨ ਦੇ ਵਿੱਚ ਲਿਖਿਆ ਕਿ ਉਹਨੇ ਆਪਣੇ ਦੂਤਾਂ ਨੂੰ ਹੁਕਮ ਦੇਣਾ ਆ ਕਿ ਧਰਤੀ ਦੇ ਇੱਕ ਕੋਨੇ ਤੋਂ ਲੈ ਕੇ ਦੂਸਰੇ ਕੋਨੇ ਤੱਕ ਪਹਿਲਾਂ ਸਾਰੇ ਉਹਦੇ ਨਾਂ ਲੈਣ ਵਾਲਿਆਂ ਨੂੰ ਇਕੱਠਿਆਂ ਕਰਨ। ਤੇ ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਖੁਦਾ ਫਿਰ ਦੁਨੀਆ ਨੂੰ ਅੱਗ ਦੇ ਨਾਲ ਮਾਰੇਗਾ। ਜਿੰਨੇ ਲੋਕ ਉਹਨੂੰ ਚੰਗੇ ਲੱਗਣ ਵਾਲੇ ਕੰਮ ਕਰਦੇ ਨੇ, ਉਹਦੇ ਦੂਤ ਉਹਨਾਂ ਨੂੰ ਕੱਢ ਲੈਣਗੇ, ਪਰ ਜਿਨ੍ਹਾਂ ਦਾ ਜੀਵਨ ਪਾਪ ਦੇ ਵਿੱਚ ਆ, ਤੇ ਵਚਨ ਦੇ ਵਿੱਚ ਲਿਖਿਆ ਕਿ ਉਹ ਆਕਾਸ਼ ਦੇ ਦੁਆਰਾ, ਅੱਗ ਦੇ ਦੁਆਰਾ ਉਹਨਾਂ ਨੂੰ ਮਾਰੇਗਾ। ਵੇਖੋ ਭੈਣ ਭਰਾਓ, ਇਸ ਧਰਤੀ ਦੇ ਉੱਤੇ ਜੇ ਤੇ ਆਪਣਾ ਮੁਸਾਫਰੀ ਦਾ ਸਮਾਂ ਜਦੋਂ ਤੁਸੀਂ ਬਤੀਤ ਕਰ ਰਹੇ ਜੇ, ਤੇ ਪੂਰਾ ਡਰ ਤੇ ਭੈ ਦੇ ਨਾਲ ਬਤੀਤ ਕਰੋ, ਕਿਉਂਕਿ ਵੇਖੋ ਖੁਦਾ ਹਮੇਸ਼ਾ ਹੀ ਸ਼ੁਰੂ ਤੋਂ ਲੈ ਕੇ ਜਦੋਂ ਦੀ ਧਰਤੀ ਬਣੀ ਆ, ਹੁਣ ਤੱਕ ਅੰਤਰ ਕਰਦਾ ਆਇਆ ਹੈ। ਤੇ ਵੇਖੋ ਭੈਣ ਭਰਾਓ, ਪਰਮੇਸ਼ਰ ਨਹੀਂ ਬਦਲਦਾ, ਨਾ ਉਹਦੇ ਹੁਕਮ ਬਦਲਦੇ ਨੇ, ਤੇ ਦੁਨੀਆ ਅੱਜ ਵੀ ਉਦਾਂ ਦੀ ਆ ਤੇ ਪਹਿਲੇ ਸਮੇਂ ਦੇ ਵਿੱਚ ਵੀ ਉਦਾਂ ਹੀ, ਹੁਣ ਵੀ ਖੁਦਾ ਅੰਤਰ ਕਰੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਕੋਈ ਆਫਤ ਆਊਗੀ ਤੇ ਖੁਦਾ ਹਮੇਸ਼ਾ ਹੀ ਧਰਮੀ ਬੰਦੇ ਤੇ ਪਾਪੀ ਦੇ ਵਿੱਚ ਅੰਤਰ ਕਰੇਗਾ। ਇਸੇ ਤੋਂ ਵੇਖੋ ਸਾਨੂੰ ਸਿੱਖਿਆ ਕੀ ਮਿਲਦੀ? ਸਾਨੂੰ ਸਿੱਖਿਆ ਇਹ ਮਿਲਦੀ ਆ ਕਿ ਅਸੀਂ ਕੰਮ ਕਰੀਏ ਜਿਹੜੇ ਪਰਮੇਸ਼ਰ ਦੀ ਮਰਜ਼ੀ ਦੇ ਵਿੱਚ ਨੇ। ਵੇਖੋ ਵਚਨ ਦੇ ਵਿੱਚ ਲਿਖਿਆ, ਪਰਮੇਸ਼ਰ ਨੇ ਜਗਤ ਦੇ ਨਾਲ ਪਿਆਰ ਕੀਤਾ, ਉਹਨੇ ਆਪਣੇ ਪੁੱਤਰ ਨੂੰ ਭੇਜਿਆ ਤਾਂ ਜੋ ਅਸੀਂ ਉਸ ਪੁੱਤਰ ਦੇ ਦੁਆਰਾ ਹੁਣ ਬਚਾਏ ਜਾਈਏ। ਤੇ ਵੇਖੋ ਵਚਨ ਦੇ ਵਿੱਚ ਲਿਖਿਆ, ਜਿਹੜਾ ਵਿਸ਼ਵਾਸ ਕਰੇਗਾ ਤੇ ਉਹ ਬਚਾਇਆ ਜਾਵੇਗਾ, ਜਿਹੜਾ ਵਿਸ਼ਵਾਸ ਨਹੀਂ ਕਰੇਗਾ ਉਹਦੇ ਉੱਤੇ ਸਜ਼ਾ ਦਾ ਹੁਕਮ ਹੋਵੇਗਾ। ਵੇਖੋ ਭੈਣ ਭਰਾਵੋ, ਅੱਜ ਚੋਣ ਤੁਸੀਂ ਕਰਨੀ ਆ ਕਿ ਤੁਸੀਂ ਉਸ ਸਜ਼ਾ ਨੂੰ ਲੈਣਾ ਆ ਕਿ ਬਚਣਾ ਆ, ਕਿਉਂਕਿ ਪ੍ਰਭੂ ਮਹਾਨ ਆ। ਪ੍ਰਭੂ ਹਮੇਸ਼ਾ ਹੀ ਆਪਣੇ ਲੋਕਾਂ ਦੇ ਵਿੱਚ ਤੇ ਦੂਸਰੇ ਲੋਕਾਂ ਦੇ ਵਿੱਚ ਅੰਤਰ ਕਰਦਾ ਹੈ। ਵੇਖੋ ਜੇ ਬਚਣਾ ਹੈ ਤੇ ਤੁਸੀਂ ਯੀਸ਼ੂ ਮਸੀਹ ਦੇ ਨਾਂ ਦੀ ਕਿਸ਼ਤੀ ਦੇ ਵਿੱਚ ਚੜ੍ਹ ਸਕਦੇ ਜੀ। ਤਾਂ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।